ਉਹ ਨਿਰਭਉ ਨਿਰਵੈਰ ਭਾਣਾ ਮੰਨੀਏ ਹਜ਼ੂਰ ਨੀ, ਤੂੰ ਦੱਸ ਕਿਹੜੇ ਮੱਥੇ ਉੱਤੇ ਵੱਟ ਦਿਸਦੇ ਨੀ। ਗੇੜੇ ਤੇਰੇ ਜਿਹੀਆਂ, ਤੇਰੇ ਜਿਹੀਆਂ, ਉਹ ਗੇੜੇ ਤੇਰੇ ਜਿਹੀਆਂ ਲਾਉਣ ਜਿੱਥੇ ਜੱਟ ਦਿਸਦੇ।
Arjan Dhillon ਨੇ ਲਾਈਵ ਸਟੇਜ ਤੇ ਕੀਤੀ ਆਪਣੀ ਯਾਰੀ ਬਾਰੇ ਗੱਲ, ਦੱਸਿਆ ਦਸ ਗਿਆਰਾਂ ਸਾਲਾਂ ਦੇ ਵਿੱਚ ਕਿਹੜੀ ਚੀਜ਼ ਨਹੀਂ ਬਦਲ ਪਾਏ।
ਦਸ ਗਿਆਰਾਂ ਸਾਲ ਹੋ ਗਏ, ਸਟੈਪ ਇਹਨਾਂ ਨੇ ਵੀ ਨਹੀਂ ਬਦਲੇ। ਜਿੱਦੇ ਇਹ ਬਦਲ ਲੈਣਗੇ, ਮੈਂ ਬਦਲ ਲੂੰ। ਚਲੋ ਜੀ।
Arjan Dhillon ਪੰਜਾਬੀ ਇੰਡਸਟਰੀ ਦਾ ਉਹ ਨਾਮ ਹੈ ਜੋ ਕਿਸੇ ਪਹਿਚਾਣ ਦਾ ਮੁਹਤਾਜ ਨਹੀਂ। ਹਾਲ ਹੀ ਵਿੱਚ Arjan Dhillon ਨੇ ਆਪਣੀ ਐਲਬਮ ਰਿਲੀਜ਼ ਕੀਤੀ, ਜਿਸ ਨੇ ਰਿਕਾਰਡ ਤੋੜ ਦਿੱਤੇ ਤੇ ਉਹਨਾਂ ਦੇ ਬਹੁਤ ਸਾਰੇ ਗੀਤਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ। ਹਾਲ ਹੀ ਵਿੱਚ Arjan Dhillon live show ਦੌਰਾਨ ਆਪਣੇ ਦੋਸਤਾਂ ਦੇ ਨਾਲ ਮਸਤੀ ਮਜ਼ਾਕ ਕਰਦੇ ਹੋਏ ਨਜ਼ਰ ਆਏ। ਇਸ ਵੀਡੀਓ ਨੂੰ ਦਰਸ਼ਕਾਂ ਵੱਲੋਂ ਭਰਵਾਂ ਹੁੰਗਾਰਾ ਵੀ ਮਿਲਿਆ। ਇਸ ਵੀਡੀਓ ਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੀ ਯਾਰੀ ਨੂੰ ਕਿੰਨੇ ਸਾਲ ਹੋ ਗਏ ਹਨ ਤੇ ਕਿਹੜੀ ਉਹ ਚੀਜ਼ ਹੈ ਜਿਹੜੀ ਹਾਲੇ ਤੱਕ ਉਹ ਬਦਲ ਨਹੀਂ ਸਕੇ ਤੇ ਆਪਣੇ ਦੋਸਤਾਂ ਨੂੰ ਹਮੇਸ਼ਾ ਆਪਣੇ ਨਾਲ ਵੀ ਰੱਖਦੇ ਨੇ। ਕੀ ਕਿਹਾ Arjan Dhillon ਨੇ, ਤੁਸੀਂ ਆਪ ਹੀ ਸੁਣੋ।
ਜਿਹੜੇ ਵੀ ਮੈਨੂੰ ਕਮੈਂਟ ਕਰਦੇ ਹੁੰਦੇ ਆ ਵੀ ਸਟੈਪ ਤੁਹਾਡੇ ਕਿਹੜੇ ਆ, ਇਹ ਤੁਹਾਡੇ ਕੋਈ ਲਹਿਦੇ ਸਟੈਪ ਆ, ਸਾਡੇ ਸਾਰਿਆਂ ਦੇ ਇੱਕੋ ਜਿਹੇ ਸਟੈਪ। ਦੋ ਆਹ ਖੜੇ ਆ, ਅਸੀਂ ਸਾਰੇ ਇਕੱਠੇ ਹੀ ਪੜ੍ਹੇ ਆ, ਇਕੱਠੇ ਹੀ ਰਹੇ ਆ। ਦਸ ਗਿਆਰਾਂ ਸਾਲ ਹੋ ਗਏ, ਸਟੈਪ ਇਹਨਾਂ ਨੇ ਵੀ ਨਹੀਂ ਬਦਲੇ। ਜਿੱਦੇ ਇਹ ਬਦਲ ਲੈਣਗੇ, ਮੈਂ ਬਦਲ ਲੂੰ। ਚਲੋ ਜੀ।
ਸਾਡੇ ਮੂਹਰੇ ਅੜ ਜੇ ਕੀ ਜੇਰਾ ਲੀਰ ਦਾ, ਨਾਲ ਘੁੰਮਦਾ ਰਕਾਨੇ ਕਾਫਲਾ ਮੰਡੀਰ ਦਾ। ਘੁੰਮਦਾ ਰਕਾਨੇ ਕਾਫਲਾ ਮੰਡੀਰ ਦਾ, ਨਾਲ ਘੁੰਮਦਾ ਰਕਾਨੇ ਕਾਫਲਾ ਮੰਡੀਰ ਦਾ। ਉੱਠ ਤੜਕੇ ਉਹ ਸ਼ੱਕੀਏ ਲੈਣਾ ਦੇ ਰੰਗ ਦੀ, ਲੈਣੋਂ ਵਾਰ ਗੱਡੀਆਂ ਚੋਂ ਰੈਲੀ ਲੰਘਦੀ। ਉਹ ਨਿਰਭਉ ਨਿਰਵੈਰ ਭਾਣਾ ਮੰਨੀਏ ਹਜ਼ੂਰ ਨੀ, ਤੂੰ ਦੱਸ ਕਿਹੜੇ ਮੱਥੇ ਉੱਤੇ ਵੱਟ ਦਿਸਦੇ ਨੀ। ਗੇੜੇ ਤੇਰੇ ਜਿਹੀਆਂ, ਤੇਰੇ ਜਿਹੀਆਂ, ਉਹ ਗੇੜੇ ਤੇਰੇ ਜਿਹੀਆਂ ਲਾਉਣ ਜਿੱਥੇ ਜੱਟ ਦਿਸਦੇ।
ਹੂੰ ਜੂਹਾਂ ਤੀਕ ਕਲੋਨੀ ਅਪੜ ਗਈ, ਖੌਰੇ ਕਦ ਜਾਣਾ ਖਿੰਡ ਕੁੜੇ। ਹੋ ਤੇਰੇ ਪਿਆਰ ਨੇ ਮੈਨੂੰ ਖਾ ਜਾਣਾ, ਤੇਰੇ ਸ਼ਹਿਰ ਨੇ ਮੇਰਾ ਪਿੰਡ ਕੁੜੇ। ਹੋ ਨੀਆਂ ਭਾਰ ਮੁਫਲਸੀ ਵਾਲਾ, ਕਦ ਤੱਕ ਕੁੱਬੀਆਂ ਕੰਡਾਂ ਢੋਣਗੀਆਂ। ਸ਼ਹਿਰ ਤੇਰੇ ਤੋਂ ਪਿੰਡ ਮੇਰੇ ਨੂੰ ਇੱਕ ਲਿੰਕ ਰੋਡ ਤਾਂ ਆਉਂਦਾ ਏ, ਰੱਬ ਜਾਣੇ ਕਦ ਦਿਲ ਨੂੰ ਦਿਲ ਤੱਕ ਰਾਹਾਂ ਹੋਣਗੀਆਂ।